ਲਓ ਦੋਸਤੋ, ਸਵੇਰ ਹੋ ਗਈ ਹੈਗੀ, ਗੁੱਡ ਮਾਰਨਿੰਗ। ਤੇ ਆਪਾਂ ਅੱਜ ਨਿਕਲੇ ਹੋਏ ਹੈਗੇ ਆ ਮਾਰਨਿੰਗ ਵਾਕ ਤੇ ਪਹਾੜਾਂ ਦੇ। ਤੇ ਸਾਰਾ ਸ਼ਹਿਰ ਜਿਹੜਾ ਹੈਗਾ ਜਾਂ ਸਾਰਾ ਬਾਜ਼ਾਰ ਉਹ ਹਲੇ ਸੁੱਤਾ ਹੋਇਆ ਸਾਂਗਲਾ ਦਾ। ਤੇ ਅੱਗੇ ਤੁਹਾਨੂੰ ਜਿਹੜਾ ਹੈਗਾ ਵਾਦੀ ਦਿਖਾਉਣੇ ਆ ਜੋ ਇੱਥੋਂ ਦੀ ਸਾਂਗਲਾ ਵੈਲੀ ਹੈ। ਅੱਜ ਦੀ ਸੈਰ ਆਪਾਂ ਸਾਂਗਲਾ ਵੈਲੀ ਦੇ ਵਿੱਚ ਕਰਨ ਜਾ ਰਹੇ ਹਾਂ।
ਗੁੱਡ ਮਾਰਨਿੰਗ ਜੀ।
ਮਾਰਨਿੰਗ ਜੀ, Very good morning.
Lehri ਸਾਹਿਬ ਜਿਵੇਂ। ਹਾਂਜੀ Lehri Sahib, good morning. ਸਾਥੀਆਂ ਨੂੰ ਵੀ ਸਵੇਰ ਦੀ ਸ਼ੁਭ ਸਵੇਰ। ਤੇ ਲਹਿਰੀ ਸਾਹਿਬ ਜਿਵੇਂ ਦੱਸ ਰਹੇ ਸੀ ਵੀ ਸਵੇਰ ਦੀ ਸੈਰ ਤੇ ਨਿਕਲੇ ਆ। ਸਾਥੀਓ, ਵੀ ਆਪਣੇ ਜਿਹੜੀ ਬਜਰੀ ਹੁੰਦੀ ਹੈਗੀ, ਇਸ ਤਰ੍ਹਾਂ ਦੇ ਕਾਲੇ ਰੰਗ ਦੀ ਜਿਹੜੀ ਬਜਰੀ ਹੁੰਦੀ ਹੈਗੀ ਦੇਖਣ ਨੂੰ ਮਿਲਦੀ ਹੈ, ਲੇਕਿਨ ਸਵੇਰੇ ਸਵੇਰੇ ਜਿਹੜੀ ਸਾਨੂੰ ਬਜਰੀ ਮਿਲੀ, ਦੇਖੋ ਐਂ ਬਿਲਕੁਲ ਪਿਓਰ ਚਿੱਟੀ ਸੰਗਮਰਮਰ ਵਰਗੀ। ਤੇ ਆਹ ਪੂਰਾ ਇੱਕ ਬਜਰੀ ਦਾ ਦੇਖੋ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਢੇਰ ਲੱਗਿਆ ਪਿਆ। ਤੇ ਇਹ ਹੈ ਜੀ ਗੋਰੀ ਬਜਰੀ।
ਲੇਬਰ ਨੇ ਕੰਮ ਸੁਣਿਆ ਸ਼ੁਰੂ ਕਰਤਾ ਜੀ।
ਉਹ ਭਾਈ ਇਹ ਸੰਡੇ ਸੰਡੇ ਕਰ ਦਿੰਦੇ ਆ, ਆਪਣੇ ਵਾਂਗੂ ਥੋੜ੍ਹੀ ਹੈ।
ਆਹ ਨਹੀਂ ਕਿੰਨੀ ਬਜਰੀ ਭਰੀ ਹੈ, ਬਜਰੀ ਦੇਖ ਕਿੰਨੀ ਭਰੀ ਇਹਨਾਂ ਨੇ।
ਕੁੱਤਿਆਂ ਤੋਂ ਬਚ ਕੇ ਮਾੜਾ ਜਿਹਾ।
ਆਹ ਕੁੱਤਾ ਦੇਖੀ ਬਘਿਆੜ ਵਰਗਾ ਪਿਆ।
ਹਾਂ, ਪੂਰਾ ਖਾਧਾ ਹੋਇਆ ਮਾਲ ਇਹਨਾਂ ਦਾ।
ਹਾਂ,
ਅੱਛਾ, ਰਹਿੰਦੇ ਵੀ ਰੋਡ ਤੇ ਹੀ ਇਹ।
ਲਓ ਵੀ ਦੋਸਤੋ, ਕਰੋ ਦਰਸ਼ਨ ਪਹਾੜਾਂ ਦੇ, ਉਹ ਬਰਫੀਲੀਆਂ ਚੋਟੀਆਂ। ਹੋਟਲ ਸਾਂਗਲਾ ਰਿਟਰੀਟ।
ਦੰਦ ਦਿਖਾਉਣੇ ਆ ਤਾਂ ਹਸਪਤਾਲ ਵੀ ਹੈਗਾ ਜੀ, ਜੇ ਕੋਈ ਫੋੜ ਫੂੜ ਲੱਗੀ ਹੋਵੇ
ਹਾਂ ਸਹੀ ਹੈ। ਡੂਮਰ ਹੋਮ ਸਟੇ।
ਉਹ ਕਰਦੇ ਆ।
ਚੱਲੇਗਾ ਵੀ ਨਾਲ?
ਹਾਂ,
ਆਇਆ ਫਿਰ, ਆਇਆ, ਸੈਰ ਕਰਕੇ ਆਈਏ ਫਿਰ ਆਪਾਂ।
ਰਕਸ਼ਮ 12 ਕਿਲੋਮੀਟਰ ਹੈ ਜੀ ਇੱਥੋਂ।
ਹਾਂ, ਰਕਸ਼ਮ ਇੱਥੋਂ 12 ਕਿਲੋਮੀਟਰ ਹੈ।
ਖੜ੍ਹ ਜਾਓ, ਇੱਥੇ ਲਾ ਲਈਏ ਦੰਦ ਥਾਂ।
ਆਹ ਟੱਪ ਜੀ ਇਹਨਾਂ ਤੋਂ।
ਚੱਲੀ ਜਾਂਦਾ ਕੰਮ।
ਚੱਲ ਵੀ ਚੱਲ, ਆ ਜਾ, ਚੱਲ ਵੀ ਚੱਲ, ਅੱਗੇ ਲੈ ਕੇ ਚੱਲ। ਕਿੱਥੇ ਲੈ ਕੇ ਜਾਏਗਾ? ਸੈਰ ਕਰਾ ਸਾਂਗਲਾ ਦੀ।
ਤੇਰੇ ਸ਼ਹਿਰ ਆਏ ਆ।
ਹਾਂ, ਆ ਲੈ ਵੀ ਪੁਰਾਣੀ ਬਿਲਡਿੰਗਾਂ ਦੇਖ ਲਓ, ਕ੍ਰਿਸ਼ੀ ਵਿਭਾਗ ਹਿਮਾਚਲ ਪ੍ਰਦੇਸ਼।
ਸਾਰਾ ਸਟਰਕਚਰ ਦੇਖੋ ਲੱਕੜ ਦਾ, ਵੱਡੇ ਵੱਡੇ ਬਾਲੇ ਪਾ ਕੇ ਵਿਚਾਰੇ ਪੱਥਰ ਜਣ ਤੇ ਬਸ ਸੀਮੈਂਟ ਲਾ ਕੇ, ਹੋਰ ਬਾਹਰ ਕੋਈ ਪਲਸਤਰ ਨਹੀਂ।
ਹਾਂ। ਬਿਲਕੁਲ।
ਉੱਪਰ ਦੇਖੋ ਪੱਥਰ ਦੀਆਂ ਸਲੇਟਾਂ, ਸਲੋਪ ਵਧੀਆ ਦਿੱਤੀ ਹੋਈ ਹੈ।
ਇੱਥੇ ਬਰਫ਼ ਵੀ ਕਾਫੀ ਪੈਂਦੀ ਹੋਣੀ ਹੈ ਨਾ।
ਬਰਫ਼ ਪੈਣ ਕਾਰਨ ਫਿਰ ਇਹ ਸਲੇਟਾਂ ਜਿਹੜੀਆਂ ਯੂਜ਼ ਹੁੰਦੀਆਂ।
ਹੂੰ
ਔਰ ਟਿਨ ਦੀਆਂ ਦੇਖੋ ਪਈਆਂ ਹੋਈਆਂ, ਉਹ ਵੀ ਢਲਾਣ ਦਿੱਤੀ ਹੋਈ ਹੈ, ਭਾਰ ਨਹੀਂ ਪੈਂਦਾ ਛੱਤ 'ਤੇ, ਬਰਫ਼ ਹੇਠਾਂ ਖਿਸਕ ਕੇ ਆਉਂਦੀ ਹੈਗੀ।
ਹੂੰ ਹੂੰ
ਦੁਨੀਆ 'ਚ ਜਿਸ ਵੀ ਹਿੱਸੇ 'ਚ ਪੈਂਦੀ ਹੈ ਬਰਫ਼, ਉੱਥੇ ਇਸ ਤਰ੍ਹਾਂ ਦੀਆਂ ਹੋਣਗੀਆਂ ਤੁਹਾਨੂੰ ਛੱਤਾਂ ਮਿਲਣਗੀਆਂ
ਇਹ ਸਾਰਾ ਵੈਸੇ ਸਿਸਟਮ ਮਾਡਰਨ ਹੁੰਦਾ ਜਾਂਦਾ, ਜਿਵੇਂ ਆਹ ਸਾਰਾ ਹੁਣ ਦੇਖੋ ਆਹ ਪੱਥਰਾਂ ਵਾਲੀਆਂ ਸਲੇਟਾਂ ਹੁੰਦੀਆਂ ਪਹਿਲਾਂ, ਇਹ ਤੋਂ ਬਾਅਦ ਉਹ ਟੀਨ ਵਾਲੇ ਚੱਲ ਪਿਆ ਕੰਮ।
ਮਾਡਰਨ। ਹਾਂ ਹਾਂ ਹਾਂ, ਉਹਦੇ 'ਚ ਲਈ ਸਭ ਕਾਰਨ ਇਹ ਹੈ ਵੀ ਇਹਦੇ 'ਚ ਜਿਹੜੀ ਲੱਕੜ ਹੁੰਦੀ ਹੈਗੀ ਉਹ ਫਿਰ ਕੁਝ ਸਾਲਾਂ ਬਾਅਦ ਜਿਹੜੀ ਹੈ ਬਦਲਣੀ ਪੈਂਦੀ ਹੈਗੀ, ਸਿਉਂਖ ਲੱਗ ਜਾਂਦੀ ਇਹਨੂੰ ਜ਼ਿਆਦਾਤਰ, ਕਿਉਂਕਿ ਮੈਂ ਹਿਮਾਚਲ ਨਾਲ ਹੀ ਬਿਲੋਂਗ ਕਰਦਾ ਹੈਗਾ।
ਹੂੰ ਓਕੇ। ਹੂੰ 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 ਹੂੰ
ਤਾਂ ਜਿਹੜੇ ਬਾਲੇ ਪਾਏ ਹੁੰਦੇ ਨੇ ਉਹਨਾਂ ਨੂੰ ਸਿਉਂਖ ਲੱਗ ਜਾਂਦੀ ਹੈ, ਉਹਨਾਂ ਦੀ ਸੈੱਲ ਦੇ ਵਿੱਚ ਨਮੀ ਦੇ ਵਿੱਚ ਜਿਹੜੀ ਉਹ ਖਰਾਬ ਹੋ ਜਾਂਦੀ ਹੈ ਲੱਕੜ, ਫਿਰ ਉਹ ਬਾਰ-ਬਾਰ ਚੇਂਜ ਕਰਾਉਣੀ ਪੈਂਦੀ ਹੈਗੀ।
ਓਕੇ।
ਤਾਂ ਫਿਰ ਹੁਣ ਆਹ ਦੇਖੋ ਟਿਨ ਪੈ ਚੁੱਕੀ ਹੈਗੀ, ਹੋਰ ਛੱਤਾਂ ਤਾਂ ਮਾਡਰਨ ਵਾਲੇ ਪਾਸੇ ਜਿਹੜੇ ਲੋਕ ਜਾ ਰਹੇ ਨੇ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਪੁੱਛ ਲਓ ਭਾਵੇਂ ਕੀ ਕਰ ਰਹੇ ਹੋ।
ਇੱਧਰ ਕਦੋਂ ਚੱਲ, ਇੱਧਰ ਕਿਹੜੇ ਪਾਸੇ ਚੱਲ ਪਏ?
ਲਹਿਰੀ ਸਾਹਿਬ, ਤੁਸੀਂ ਨਾ ਆਪਣੇ ਪੰਜਾਬ ਦੇ ਵਿੱਚ ਦੇਖਿਆ ਹੋਣਾ ਵੀ ਜਿਹੜਾ ਪੁਰਾਣਾ ਕਲਚਰ ਸੀ, ਹੁਣ ਤਾਂ ਚਲੋ ਟੁੱਥਬਰੱਸ਼ ਆ ਚੁੱਕੇ ਨੇ, ਤੇ ਆਪਾਂ ਹੁਣ ਸਵੇਰੇ ਸੈਰ ਤੇ ਨਿਕਲੇ ਵੀ ਹੁਣ ਦਾਤਣ ਵੀ ਕਰਨੀ ਹੈ।
ਹੂੰ ਹੂੰ
ਤੇ ਇੱਥੇ ਹੁਣ ਟਾਹਲੀਆਂ ਤੇ ਨਿੰਮਾਂ ਤਾਂ ਹੈ ਨਹੀਂ, ਆਮ ਆਪਾਂ ਅਕਸਰ ਨਿੰਮ ਤੇ ਟਾਹਲੀ ਦੀ ਜਿਹੜੀ ਦਾਤਣ ਕਰਦੇ ਹਾਂ, ਪਰ ਅੱਜ ਕਿਉਂਕਿ ਹੁਣ ਆਪਾਂ ਹਿਮਾਚਲ 'ਚ ਬੈਠੇ ਹਾਂ ਇੱਥੇ ਸਾਂਗਲਾ ਵੈਲੀ ਦੇ ਵਿੱਚ, ਤੇ ਆਓ ਫਿਰ ਤੁਹਾਨੂੰ ਅੱਜ ਦਾਤਣ ਕਰਾਉਂਦੇ ਆ ਬਦਾਮ ਦੀ ਦਾਤਣ।
ਹੂੰ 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 ਵਾਹ ਜੀ ਵਾਹ।
ਬਦਾਮ ਖਾਦੇ ਤਾਂ ਬਹੁਤ ਹੋਣੇ ਨੇ, ਅੱਜ ਬਦਾਮ ਦੀ ਜਿਹੜੀ ਹੈ ਉਹ ਦਾਤਣ ਕਰਾਉਂਦੇ ਆ।
ਹਾਂ, ਦਾਤਨ।
ਪਹਿਲਾਂ ਤਾਂ ਦੇਖੋ ਬਦਾਮ ਲੱਗੇ ਹੋਏ ਨੇ ਕੱਚੇ, ਭਰਿਆ ਪਿਆ ਨਾ ਬਦਾਮਾਂ ਦਾ, ਤੇ ਬਦਾਮ ਦੀ ਤੁਸੀਂ ਦਾਤਣ ਕਰਕੇ ਦੇਖਿਓ, ਤੁਹਾਨੂੰ ਟੇਸਟ ਵੀ ਬਦਾਮ ਦਾ ਹੀ ਆਊਗਾ ਇਹਦੇ ਵਿੱਚ।
ਭਰਿਆ ਹੋਇਆ ਬਦਾਮਾਂ ਨਾਲ। ਬਿਲਕੁਲ ਬਿਲਕੁਲ।
ਤੇ ਆਹ ਤੋੜ ਲਈ ਜੀ ਆਪਾਂ ਦਾਤਣ, ਤੇ ਹੁਣ ਮਜ਼ੇ ਨਾਲ ਇਹ ਚਬਾਉਂਦੇ ਚਬਾਉਂਦੇ ਆਪਾਂ ਇਹ ਖਾਵਾਂਗੇ। ਆਪਾਂ ਇਹ ਵੀ ਦੇਖਣਾ ਵੀ ਕੋਈ ਬਦਾਮ ਵਾਲਾ ਜਿਹੜਾ, ਹਾਂ ਬਦਾਮ ਵੀ ਨਾ ਖਰਾਬ ਹੋ ਜੇ, ਇਹਨਾਂ ਦੇ ਬਦਾਮ ਨਹੀਂ ਵੀ ਲੱਗੇ, ਆਪਾਂ ਫਿਰ ਵੀ ਦਾਤਣ ਕਰਾਂਗੇ।
ਹਾਂ, ਬਦਾਮ ਨਾ ਖਰਾਬ ਹੋ ਜਾਏ। ਹੂੰ ਨਮਸਕਾਰ ਜੀ।
ਤੇ ਲਓ, ਤੇ ਲਹਿਰੀ ਸਾਹਿਬ ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ ਵੀ ਤੁਸੀਂ ਸਿਓ ਤਾਂ ਬਾਹਰੋਂ ਦੇਖੇ ਨੇ ਲਾਲ ਲਾਲ ਸੁਰਖ ਹੁੰਦੇ ਨੇ, ਜੇ ਤੁਸੀਂ ਇਸ ਰੁੱਖ ਦੀ, ਸਿਓ ਦੇ ਰੁੱਖ ਦੀ, ਬੂਟੇ ਦੀ ਜੇ ਉਹਨੂੰ ਕੱਟ ਲਓਗੇ ਤਾਂ ਉਹਦਾ ਜਿਹੜਾ ਅੰਦਰਲਾ ਹਿੱਸਾ ਹੈ ਪਿਓਰ ਲਾਲ ਹੋਊਗਾ ਉਹਦਾ, ਭਾਵ ਕਿ ਬਾਹਰੋਂ ਵੀ ਲਾਲ ਸੁਰਖ ਤੇ ਲੱਕੜ ਵੀ ਲਾਲ ਸੁਰਖ।
ਹਾਂ ਹਾਂ। ਹੂੰ ਹੂੰ ਅੱਛਾ। ਹੂੰ ਹੂੰ
ਇਹ ਸ਼ਾਇਦ ਆਪਣੇ ਸਾਥੀਆਂ ਨੂੰ ਇਸ ਗੱਲ ਦਾ ਨਾ ਪਤਾ ਹੋਵੇ, ਤੇ ਮੈਂ ਬੇਨਤੀ ਕਰੂੰਗਾ ਕਿ ਉਧਰਲੇ ਪਾਸੇ ਦਿਖਾਓ ਵੀ ਤੇ ਕਿਹੋ ਜਿਹੀ ਲਾਲ ਹੁੰਦੀ ਹੈਗੀ ਉਹ।
ਹਾਂ, ਆਪਾਂ ਦੇਖਦੇ ਹਾਂ ਇੱਧਰ।
ਤੇ ਮੈਂ ਤੁਹਾਡੇ ਲਈ ਕਰਦਾ ਦਾਤਣ ਤਿਆਰ।
ਆਹ ਹਾਂ ਕਰੋ। ਆਹ ਨਾਲ ਸੇਬ ਵੀ ਇੱਧਰਲੇ ਪਾਸੇ, ਆਹ ਸੇਬਾਂ ਦੇ ਦਰਖਤ ਹੀ ਹੈ।
ਹਾਂ, ਤੇ ਇੱਥੇ ਮੈਂ ਤੁਹਾਨੂੰ ਦਿਖਾਉਂਦਾ ਕਿਤੇ ਲੱਕੜ ਵੀ ਹੋਊਗੀ ਇੱਥੇ, ਕਿਤੇ ਕਟਿੰਗ ਕੁਟਿੰਗ ਕੀਤੀ ਹੋਊਗੀ ਦੀ।
ਇੱਥੇ ਇਹਨਾਂ ਨੇ ਕਟਿੰਗ ਕੁਟਿੰਗ ਕਟਿੰਗ ਕੁਟਿੰਗ ਕੀਤੀ ਹੋਊਗੀ ਨਾ।
ਆ ਜਾਓ, ਆਹ ਤੁਸੀਂ ਕਾਂਗਰਸ ਦਾ ਝੰਡਾ ਦੇਖ ਰਹੇ ਹੋ, ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟੇ ਨੇ ਤੇ ਇਸ ਇਲਾਕੇ ਦੇ।
ਹਾਂ ਹਾਂ।
ਆਹ ਦੇਖੋ ਸਾਹਮਣੇ ਆਹ ਕੱਟ ਲੱਗਿਆ ਹੈ ਨਾ, ਤੇ ਇਹਦੀ ਜ਼ੂਮ ਕਰਕੇ ਦਿਖਾਓ ਜੇ ਹੋ ਸਕਦਾ ਤਾਂ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਲਾਲ ਹੈ। ਹਾਂ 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 ਹਾਂ
ਆਹ ਦੇਖੋ, ਇਹ ਲੱਕੜ ਵੀ ਅੰਦਰੋਂ ਲਾਲ ਹੈ, ਬਿਲਕੁਲ ਲਾਲ ਸੁਰਖ ਹੈ ਜੀ।
ਬਿਲਕੁਲ। ਇਹ ਸੇਬਾਂ ਦਾ ਬਾਗ ਹੈ ਤੇ ਦੇਖੋ ਜੀ ਥੋੜੀ ਕਟਿੰਗ ਹੋਈ ਹੋਈ ਹੈ ਲੱਕੜ ਦੀ, ਬਿਲਕੁਲ ਰੈੱਡ ਕਲਰ ਦਾ ਹੈ।
ਹਾਂ, ਤੇ ਜੇ ਦੰਦ ਤੁਸੀਂ ਲਾਲ ਕਰਨੇ ਨੇ ਤਾਂ ਫਿਰ ਸੇਬਾਂ ਵਾਲੀ ਲੈ ਲਓ ਤੁਸੀਂ ਦਾਤਨ।
ਹਾਂ, ਫਿਰ ਸੇਬਾਂ ਦੇ। ਸਹੀ ਹੈ।